ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਗੰਭੀਰ ਮਸਲਾ ਤੁਹਾਡੇ ਤੱਕ ਪਹੁੰਚਾਉਣਾ ਹੈ। ਇੱਕ ਬਜ਼ੁਰਗ ਨੇ ਅੱਖਾਂ ਵਿੱਚ ਹੰਝੂ ਭਰ ਕੇ ਕਿਹਾ ਹੈ ਕਿ ਆਪਣੀਆਂ ਬਹੂਆਂ ਨੂੰ, ਆਪਣੀਆਂ ਨੂੰਹਾਂ ਨੂੰ ਇਕੱਲਿਆਂ ਪਰਦੇਸ ਨਾ ਭੇਜੋ, ਜੇ ਪਰਦੇਸ ਜਾਂਦੀਆਂ ਤਾਂ ਉੱਥੇ ਜਾ ਕੇ ਇਹ ਆਪਣੇ ਪਤੀ ਅਤੇ ਬੱਚਿਆਂ ਤੱਕ ਨੂੰ ਭੁੱਲ ਜਾਂਦੀਆਂ। ਇਹ ਇੱਕ ਬਜ਼ੁਰਗ ਦਾ ਕਹਿਣਾ ਹੈ। ਦੱਸਿਆ ਜਾਂਦਾ ਹੈ ਕਿ ਇੱਕ ਲੜਕਾ ਜਿਸ ਦਾ ਨਾਮ ਮਨਪ੍ਰੀਤ ਹੈ, ਜੋ ਦੁਰਗਾਪੁਰ ਦਾ ਵਾਸੀ ਹੈ, ਉਸ ਦਾ ਦੋ ਹਜ਼ਾਰ ਸਤਾਰਾਂ ਵਿੱਚ ਬਲਾਚੌਰ ਦੇ ਲਾਗਲੇ ਪਿੰਡ ਸਿੱਧੋ ਮਾਜਰਾ ਦੀ ਇੱਕ ਲੜਕੀ ਨਾਲ ਵਿਆਹ ਹੋ ਜਾਂਦਾ, ਜਿਸ ਦਾ ਨਾਮ ਸੁਖਵਿੰਦਰ ਕੌਰ ਹੈ। ਅਤੇ ਪੀੜਤ ਪਰਿਵਾਰ ਵੱਲੋਂ ਕਹਿਣਾ ਹੈ ਕਿ ਦੋ ਹਜ਼ਾਰ ਸਤਾਰਾਂ 'ਚ ਵਿਆਹ ਹੋਣ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਉਹ ਲੜਕੀ ਨੂੰ England ਸਟੱਡੀ ਵੀਜ਼ੇ ਤੇ ਭੇਜਦੇ ਆ, ਪਰ ਇੱਥੇ ਲੜਕੀ ਦਾ ਜਿਹੜਾ ਸਹੁਰਾ ਹੈ ਉਸ ਦਾ ਕਹਿਣਾ ਹੈ ਕਿ ਉਸ ਦਾ ਪਾਸਪੋਰਟ, ਜਾਣੀ ਕਿ ਉਸ ਦੀ ਨੂੰਹ ਦਾ ਪਾਸਪੋਰਟ ਚੋਰੀ ਦਾਣੀ ਲੜਕੀ ਦੇ ਮਾਪਿਆਂ ਵੱਲੋਂ ਕਿਸੇ ਏਜੰਟ ਨੂੰ ਦੇ ਦਿੱਤਾ ਜਾਂਦਾ ਤੇ ਬਾਅਦ 'ਚ ਵੀਜ਼ਾ ਆ ਜਾਂਦਾ। ਫਿਰ ਜਿਹੜਾ ਸਹੁਰਾ ਆ ਉਹ ਸੋਲਾਂ ਲੱਖ ਰੁਪਈਆ ਜਿਹੜਾ ਉਹਦੇ ਕੋਲ ਸਟੇਟਮੈਂਟ ਆ, ਤੇ ਸਹੁਰੇ ਦਾ ਦਾਅਵਾ ਹੈ ਕਿ ਨੌ ਲੱਖ ਰੁਪਏ ਉਸਨੇ ਕੈਸ਼ ਲੜਕੀ ਦੇ ਮਾਤਾ ਪਿਤਾ ਨੂੰ ਦਿੱਤਾ। ਤਾਂ ਹੁਣ ਗੁਹਾਰ ਜਿਹੜੀ ਆ ਲੜਕੇ ਪਰਿਵਾਰ ਵੱਲੋਂ ਲਾਈ ਜਾ ਰਹੀ ਆ ਕਿ ਲੜਕੀ ਜਾਂ ਤਾਂ ਸਾਨੂੰ ਬਾਹਰ ਲੈ ਕੇ ਜਾਵੇ, ਨਹੀਂ ਤਾਂ ਸਾਡਾ ਪੈਸਾ ਵਾਪਸ ਕਰੇ। ਪਰ ਇਸ ਪੂਰੀ ਕਹਾਣੀ ਵਿੱਚ, ਪੂਰੀ ਘਟਨਾ ਵਿੱਚ ਸਭ ਤੋਂ ਵੱਡੀ ਜਿਹੜੀ ਤਰਾਸਦੀ ਹੈ ਉਹ ਇੱਕ ਛੋਟੇ ਬੱਚੇ ਨਾਲ ਹੋ ਰਹੀ ਹੈ, ਜਿਸ ਦੀ ਮਾਂ ਉਸ ਨੂੰ ਪਿਛਲੇ ਦੋ ਸਾਲਾਂ ਤੋਂ ਉਸਦੇ ਸੰਪਰਕ ਵਿੱਚ ਨਹੀਂ ਹੈ। ਉਸ ਬੱਚੇ ਨੂੰ ਬਿਲਕੁਲ ਵੀ ਨਹੀਂ ਪਤਾ ਕਿ ਕੀ ਹੋ ਰਿਹਾ। ਪਰ ਵੱਡੀ ਗੱਲ ਇਹ ਹੈ ਕਿ ਜਿਹੜੀ ਲੜਕੀ ਹੈ ਉਹ ਕਿਸ ਤਰੀਕੇ ਆਪਣੇ ਪਤੀ ਅਤੇ ਬੱਚੇ ਦੋਵਾਂ ਨੂੰ ਭੁੱਲ ਗਈ, ਇਹ ਬਹੁਤ ਹੈਰਾਨ ਕਰਨ ਵਾਲੀ ਗੱਲ ਹੈ। ਲੜਕੀ ਦਾ ਜਿਹੜਾ ਸਹੁਰਾ ਹੈ ਉਸ ਦਾ ਕਹਿਣਾ ਉਹ England ਜਾਂਦਾ ਆਉਂਦਾ ਰਹਿੰਦਾ ਤੇ England ਜਾ ਕੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੜਕੀ ਕਹਿੰਦੀ ਮੈਂ ਦੁਰਗਾਪੁਰ ਆਉਣਾ ਹੀ ਨਹੀਂ। ਤਾਂ ਬਹੁਤ ਹੈਰਾਨ ਕਰਨ ਵਾਲਾ ਮਾਮਲਾ ਹੈ ਕਿ ਲਹੂ ਚਿੱਟਾ ਕਿਵੇਂ ਹੋ ਜਾਂਦਾ ਹੈ, ਲਹੂ ਆਪਣੇ ਹੀ ਸਰੀਰ ਵਿੱਚੋਂ ਪੈਦਾ ਹੋਇਆ ਬੱਚਾ ਉਸ ਨੂੰ ਕਿਵੇਂ ਭੁੱਲ ਸਕਦਾ ਹੈ। ਜਿਹੜੀ ਮਾਂ ਆ ਆਪਣੇ ਹੀ ਪੁੱਤਰ ਨੂੰ ਜਦੋਂ ਜਨਮ ਦਿੰਦੀ ਹੈ, ਆਪਣੇ ਧੀਆਂ ਪੁੱਤਾਂ ਨੂੰ ਜਨਮ ਦਿੰਦੀ ਹੈ, ਉਸ ਤੋਂ ਬਿਨਾਂ ਇੱਕ ਪਲ ਵੀ ਜੀਣਾ ਉਸ ਨੂੰ ਗਵਾਰਾ ਨਹੀਂ ਹੁੰਦਾ, ਤੇ ਇੱਕ ਮਾਂ ਆਪਣੇ ਬੱਚੇ ਨੂੰ ਕਿਵੇਂ ਭੁੱਲ ਸਕਦੀ ਹੈ? ਇਹ ਬਹੁਤ ਵੱਡੇ ਸਵਾਲ ਨੇ। ਤਾਂ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਣੇ, ਜਦੋਂ ਪੀੜਤ ਪਰਿਵਾਰ ਨੇ ਆਪਣੀ ਪੂਰੀ ਗੱਲਬਾਤ, ਜਿਹੜਾ ਆਪਣਾ ਪੱਖ ਹੈ, ਮੀਡੀਆ ਦੇ ਅੱਗੇ ਰੱਖਿਆ।
ਮੇਰਾ ਨਾਮ ਮਨਪ੍ਰੀਤ ਸਿੰਘ ਆ, ਪਿੰਡ ਦੁਰਗਾਪੁਰ। ਮੈਂ ਜੀ ਦੋ ਹਜ਼ਾਰ ਸਤਾਰਾਂ 'ਚ ਮੇਰੀ ਮੈਰਿਜ ਹੋਈ ਸੀ ਅਤੇ ਸੁਖਵਿੰਦਰ ਕੌਰ ਨਾਲ, ਪਿੰਡ ਸਿੱਧੋ ਮਾਜਰਾ, ਅਤੇ ਮਦਰ ਦਾ ਨੇਮ ਹੈਗਾ ਕੁਲਵਿੰਦਰ ਕੌਰ ਅਤੇ ਡੈਡੀ ਦਾ ਨਾਮ ਹੈਗਾ ਅਮਰੀਕ ਸਿੰਘ। ਅਤੇ ਦੋ ਹਜ਼ਾਰ ਸਤਾਰਾਂ 'ਚ ਮੇਰੀ ਮੈਰਿਜ ਹੋਈ ਸੀ ਪੰਜਵੇਂ ਮਹੀਨੇ ਜੀ। ਇੱਥੇ ਮੇਰੇ ਕੋਲ ਤਿੰਨ ਚਾਰ ਸਾਲ ਰਹੀ ਹੈ ਜੀ। ਉਹ ਬਹੁਤ ਪਿਆਰ ਹੁੰਦਾ ਸੀਗਾ ਸਾਡਾ ਜੀ ਆਪਸ ਵਿੱਚ, ਕਦੇ ਉਹਨੇ ਦਿਖਾਵਾ ਨਹੀਂ ਕੀਤਾ ਵੀ ਕਿੱਦਾਂ ਚੱਲ ਰਹੀ। ਉਹਨਾਂ ਦਾ ਪਹਿਲੇ ਵਾਰ ਪਲੈਨ ਸੀਗਾ ਉਹਦੀ ਮਾਤਾ ਦਾ ਅਤੇ ਉਹਦਾ ਦੋਨਾਂ ਦਾ, ਅਤੇ ਉਹਦੀ ਮੰਮੀ ਵੀ ਇੱਥੇ ਜਿੱਦਾਂ ਆ ਜਾਂਦੀ ਸੀਗੀ, ਦੂਏ ਤੀਏ ਦਿਨ ਬਾਅਦ ਸਾਡੇ ਇੱਥੇ ਆ ਜਾਂਦੀ ਸੀ। ਮੇਰੀ ਤਾਂ ਫੋਟੋ ਵੀ ਵਿਆਹ ਦੀ ਕੋਈ ਨਹੀਂ ਹੈਗੀ, ਸਾਰੀਆਂ ਫੋਟੋਆਂ ਫੋਟੋਆਂ ਉਹਨਾਂ ਦੇ ਕੋਲ ਹੀ ਆ, ਲੈ ਗਏ, ਪਹਿਲਾਂ ਹੀ ਲੈ ਗਏ ਸੀਗੇ ਉਹ।
ਤੇ ਜਦ ਦੀ ਉਹ ਬਾਹਰ ਗਈ ਹੈ, ਦੋ ਸਾਲ ਹੋ ਗਏ, ਤੇ ਉਹਨੇ ਮੈਨੂੰ ਇੱਕ ਵਾਰ ਨਹੀਂ ਫੋਨ ਕੀਤਾ।
ਅੱਛਾ, ਜਦੋਂ ਬਾਹਰ ਜਦੋਂ ਬਾਹਰ ਗਈ ਸੀ, ਉਹ ਤੁਸੀਂ ਭੇਜਿਆ ਕਿ ਉਹ ਆਪਣੇ ਲੈਵਲ ਤੇ ਗਈ ਸੀ?
ਬਲੋਕ ਲਿਸਟ 'ਚ ਪਾਇਆ ਹੋਇਆ ਨੰਬਰ ਮੇਰਾ। ਹਾਂਜੀ, ਨਹੀਂ, ਅਸੀਂ ਭੇਜਿਆ ਸੀਗਾ ਜੀ।
ਤੇ ਉਹਦਾ ਜਿਹੜਾ ਖਰਚਾ ਸੀ ਉਹ ਕਿਹਨੇ ਕੀਤਾ ਸੀਗਾ?
ਖਰਚਾ ਜੀ ਸਾਨੂੰ ਮੇਰੇ ਫੁੱਫੜ ਨੇ ਕੀਤਾ ਸੀਗਾ, ਜਿੱਦਾਂ ਰਿਸ਼ਤੇਦਾਰੀ ਹੈ ਜੀ, ਇਹਨਾਂ ਨੇ ਕੀਤਾ ਸੀਗਾ। ਜਿੱਦਾਂ ਸੋਲਾਂ ਲੱਖ ਤਾਂ ਜਿੱਦਾਂ ਮੇਰੀ ਘਰ ਵਾਲੀ ਦੇ ਅਕਾਊਂਟ 'ਚ ਪਾਇਆ ਸੀਗਾ ਆਨਲਾਈਨ ਹੋਈ ਪੇਮੈਂਟ, ਤੇ ਨੌ ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ।
ਜਦੋਂ ਤੁਹਾਡਾ ਵਿਆਹ ਹੋਇਆ ਸੀਗਾ, ਉਸ ਵੇਲੇ ਕੀ ਵਿਆਹ ਦੇ ਵਿੱਚ ਇੱਕ ਸ਼ਰਤ ਰੱਖੀ ਗਈ ਸੀਗੀ ਕਿ ਬਾਹਰ ਭੇਜਣਾ ਤੁਹਾਨੂੰ?
ਵਿਆਹ 'ਚ ਨਹੀਂ ਰੱਖੀ ਗਈ ਸੀਗੀ, ਜਿੱਦਾਂ ਬਾਅਦ 'ਚ ਜਿੱਦਾਂ ਉਹਨੇ ਆਈਲੈਟ ਕੀਤੀ ਸੀਗੀ ਪਹਿਲਾਂ, ਉਹਦੇ ਪੰਜ ਬੈਂਡ ਆਏ ਹੋ ਸੀਗੇ, ਤੇ ਉਦੋਂ ਪਹਿਲਾਂ ਤਾਂ ਚਲੋ ਵਿਆਹ 'ਚ ਨਹੀਂ ਗੱਲ ਹੋਈ ਸੀ, ਬਾਅਦ 'ਚ ਉਹਨੇ ਰਿਕੁਐਸਟ ਕੀਤੀ ਵੀ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਕੋਠੀ ਵੀ ਬਣਾਤੀ ਸੀਗੀ, ਚਲੋ ਕੋਠੀ ਤੇ ਵੀ ਖਰਚਾ ਹੋਇਆ। ਉਹ ਕਹਿੰਦੀ ਚਲੋ ਫਿਰ ਇਹਨਾਂ ਨੇ ਪੈਸੇ ਲਾ ਦਿੱਤੇ, ਭੇਜ ਦਿੱਤੇ। ਉਹ ਕਹਿੰਦੀ ਮੈਂ ਸੱਦ ਲੂੰਗੀ, ਪੈਸੇ ਵੀ ਵਾਪਸ ਕਰ ਦੂੰਗੀ ਸਾਲ ਡੇਢ ਸਾਲ ਦੇ ਵਿੱਚ ਵਿੱਚ, ਤੇ ਇਹਨਾਂ ਨੂੰ ਸੱਦ ਲੂੰਗੀ ਮੈਂ। ਉਹਨੇ ਜੀ ਬਾਹਰ ਜਾ ਕੇ ਪਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਫੋਨ ਹੀ ਬਲੋਕ 'ਚ ਪਾ ਦਿੱਤੇ।
ਕਿੰਨਾ ਤੁਸੀਂ ਖਰਚਾ ਕੀਤਾ ਬਾਹਰ ਭੇਜਣ ਲਈ?
ਪੱਚੀ ਲੱਖ ਹੋ ਗਿਆ ਜੀ ਟੋਟਲ ਖਰਚਾ ਦਾ।
ਜਦੋਂ ਪਹਿਲੀ ਵਾਰ ਗਈ ਬਾਹਰ, ਉਸ ਵੇਲੇ ਤੁਸੀਂ ਛੱਡ ਕੇ ਆਏ ਸੀ ਏਅਰਪੋਰਟ ਤੇ?
ਏਅਰਪੋਰਟ ਤੇ ਹਾਂਜੀ, ਅਸੀਂ ਛੱਡ ਕੇ ਆਏ ਸੀਗੇ।
ਤੇ ਉਹਦੇ ਬਾਅਦ ਤੁਹਾਡੇ ਨਾਲ ਗੱਲ ਬਿਲਕੁਲ ਬੰਦ ਕਰ
ਬਿਲਕੁਲ, ਉਸ ਤੋਂ ਬਾਅਦ ਬਿਲਕੁਲ ਹੀ ਨਹੀਂ ਗੱਲ ਹੋਈ, ਬਲੋਕ 'ਚ ਪਾਇਆ ਨੰਬਰ।
ਕਿੰਨੀ ਦੇਰ ਚੱਲੀ ਤੁਹਾਡੀ ਗੱਲਬਾਤ? ਕਦੀ ਫੋਨ ਆਇਆ ਉਸ ਤੋਂ ਬਾਅਦ?
ਕਦੇ ਨਹੀਂ ਫੋਨ ਆਇਆ ਜੀ।
ਤੇ ਹੁਣ ਉਹ ਉੱਥੇ ਉਹਨੇ ਵਿਆਹ ਕਰਾ ਲਿਆ ਜਾਂ ਕੋਈ ਦੇ ਬਾਰੇ ਤੁਹਾਨੂੰ ਨੌਲੇਜ ਆ?
ਇਹ ਨਹੀਂ ਪਤਾ ਜੀ ਵਿਆਹ ਕਰਾਇਆ ਕਿੱਦਾਂ ਨਹੀਂ।
ਫਿਰ ਤੁਸੀਂ ਆਪਣੇ ਸਹੁਰੇ ਪਰਿਵਾਰ ਨਾਲ ਸੰਪਰਕ ਕੀਤਾ ਇਸ ਸੰਬੰਧੀ?
ਨਹੀਂ, ਉਹਨਾਂ ਨਾਲ ਵੀ ਕੋਈ ਫਰਕ ਮੇਰਾ ਨਹੀਂ ਹੁੰਦਾ। ਉੱਦਾਂ ਮੈਂ ਸੁਨੇਹੇ ਜਿਹੇ ਤਾਂ ਕਈ ਮਿਲਦੇ ਰਹਿੰਦੇ ਵੀ ਤਲਾਕ ਲੈਣਾ ਅਸੀਂ, ਕਈ ਵਾਰ ਪਤਾ ਲੱਗਾ ਵੀ ਕਹਿੰਦੇ ਤਲਾਕ ਮੰਗਦੇ ਆ।
ਇੱਕ ਨਾਲ ਛੋਟਾ ਬੱਚਾ ਵੀ ਬੈਠਾ ਹੈ, ਇਹ ਬੱਚਾ ਤੁਹਾਡਾ ਆ?
ਪੰਚਾਇਤ ਵੀ ਕੀਤੀ ਸੀ। ਹਾਂਜੀ, ਮੇਰਾ ਬੱਚਾ ਚਾਰ ਸਾਲ ਦਾ ਹੋ ਗਿਆ, ਇੱਥੇ ਹੀ ਰਹਿੰਦਾ ਮੇਰੇ ਕੋਲ।
ਕੀ ਨਾਮ ਕੀ ਇਹਦਾ?
ਕੀ ਇਸ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ ਕੋਈ ਵੀਡੀਓ ਕਾਲ ਤੇ ਕਿ ਜਾਂ ਕਿੱਦਾਂ ਕੋਈ?
ਨਹੀਂ, ਇਹਨਾਂ ਵੀ ਗੱਲਬਾਤ ਨਹੀਂ ਹੋਈ।
ਤੇ ਕਿਹੜੀ ਕਲਾਸ ਪੜ੍ਹਦਾ ਇਹ?
ਇਹ ਕੇਜੀ 'ਚ ਪੜ੍ਹਦਾ ਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਜੀ ਇਹੀ ਆ, ਸਾਨੂੰ ਇਨਸਾਫ ਮਿਲਿਆ ਜਾਵੇ, ਜਾਂ ਤਾਂ ਫਿਰ ਉਹ ਸੱਦੇ ਹੁਣ ਸਾਨੂੰ, ਮੈਨੂੰ ਸੱਦੇ, ਜਾਂ ਫਿਰ ਇੱਥੇ ਆ ਕੇ ਰਵੇ, ਆਪਣੇ ਬੱਚੇ ਨੂੰ ਦੇਖੇ, ਇਹਨੂੰ ਪਾਲੇ। ਇਹੀ ਮੰਗ ਹੈ ਸਾਡੀ, ਜਾਂ ਫਿਰ ਸਾਡੇ ਪੈਸੇ ਵਾਪਸ ਕੀਤੇ ਜਾਣ, ਪੱਚੀ ਲੱਖ ਜਿਹੜਾ ਲੱਗਾ ਖਰਚ।
ਤੁਸੀਂ ਕੀ ਕੰਮ ਕਰਦੇ ਹੋ ਹੁਣ ਇੱਥੇ?
ਮੈਂ ਪਲੰਬਰ ਦਾ ਕੰਮ ਕਰਦਾ ਜੀ ਇੱਥੇ, ਤਾਂ ਖੇਤੀ ਵੀ ਕਰ ਲਈ ਜੀ।
ਜਾਣਕਾਰੀ ਸਾਂਝੀ ਕਰਿਓ ਕਿੱਦਾਂ ਕਿੱਦਾਂ ਹੋਇਆ।
ਸਰ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਬੇਟੇ ਦਾ ਵਿਆਹ ਕੀਤਾ ਸੀਗਾ ਜੀ ਸਿੱਧੂ ਮਾਜਰੇ ਅਮਰੀਕ ਸਿੰਘ ਦੇ ਘਰ, ਕੁਲਵਿੰਦਰ ਕੌਰ ਇਹਦੀ ਸੱਸ ਵਾ ਜੀ। ਉਹ ਕੁੜੀ ਦਸ ਪੜ੍ਹੀ ਹੋਈ ਸੀਗੀ ਜੀ। ਉਹ ਕਹਿੰਦੀ ਮੈਂ ਬਾਹਰ ਜਾਣਾ ਜੀ। ਆਪਾਂ ਕਿਹਾ ਚਲੋ ਭੇਜ ਦੇਵਾਂਗੇ। ਜਦੋਂ ਏਜੰਟਾਂ ਨੂੰ ਪੁੱਛਿਆ ਤਾਂ ਉਹਨਾਂ ਏਜੰਟ ਕਹਿੰਦੇ ਜਾ ਨਹੀਂ ਸਕਦੀ England ਦੇ ਵਿੱਚ ਜੀ, ਜਾਂ ਹੋਰ ਕਿਤੇ ਵੀ ਨਹੀਂ ਜਾ ਸਕਦੀ ਜੀ। ਫਿਰ ਇਹਦੀ ਮਾਂ ਨੇ, ਕੁਲਵਿੰਦਰ ਕੌਰ ਨੇ ਜਾਅਲੀ ਕੋਈ ਪਤਾ ਨਹੀਂ ਕਿੱਦਾਂ ਡਿਗਰੀ ਡੁਗਰੀ ਬਣਾਈ ਜੀ, ਕਿਤੇ ਉਹ ਪੈਸੇ ਪੂਸੇ ਦੇ ਕੇ ਜੀ। ਉਹ ਫਿਰ ਇਹਨਾਂ ਨੇ ਸਾਤੋਂ ਚੋਰੀ ਪਾਸਪੋਰਟ ਲਾਤਾ ਜੀ ਕਿਸੇ ਏਜੰਟ ਕੋਲ, ਤੇ ਫਿਰ ਵੀਜ਼ਾ ਆ ਗਿਆ। ਕਹਿੰਦੇ ਜੀ ਵੀਜ਼ਾ ਆ ਗਿਆ, ਹੁਣ ਭੇਜਣੇ ਪੈਣੀ ਆ। ਫਿਰ ਮੈਂ ਪੱਚੀ ਲੱਖ ਰੁਪਈਆ ਲਾ ਕੇ ਜੀ ਉਹ ਬਾਹਰ ਭੇਜੀ ਆ ਜੀ। ਸੋਲਾਂ ਲੱਖ ਰੁਪਈਆ ਆਪਣੀ ਵਹੁਟੀ ਤੇ ਨੂੰਹ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਾਇਆ ਆਪਣੇ ਖਾਤੇ 'ਚੋਂ, ਮੇਰੇ ਕੋਲ ਸਟੇਟਮੈਂਟਾਂ ਪ੍ਰੂਫ ਹੈਗੇ ਆ ਜੀ। ਨੌ ਲੱਖ ਰੁਪਈਆ ਅਮਰੀਕ ਸਿੰਘ, ਉਹ ਕੁੜੀ ਦੀ ਮਾਂ ਤੇ ਪੇ ਉਹਦਾ, ਇਹ ਤੋਂ ਘਰੋਂ ਲੈ ਕੇ ਗਏ ਜੀ। ਸਾਨੂੰ ਤਾਂ ਏਜੰਟ ਦਾ ਵੀ ਨਹੀਂ ਪਤਾ ਵੀ ਕਿਹਦੇ ਕੋਲ ਇਹ ਇਹਦੇ ਵੀਜ਼ਾ ਲਵਾਇਆ ਜੀ, ਸਾਨੂੰ ਨਹੀਂ ਪਤਾ।
ਜਿਹੜੀ ਸਟੇਟਮੈਂਟ ਵਗੈਰਾ ਉਹ ਤੁਹਾਡੇ ਕੋਲ ਇਸ ਟਾਈਮ ਹੈਗੀ ਆ?
ਹਾਂਜੀ, ਹੈਗੀ ਹੈ ਜੀ, ਹੈਗੀ। ਮੈਂ ਕੇਸ ਦੇ ਨਾਲ ਲੱਗੀ ਜੀ।
ਤੇ ਜਿਹੜਾ ਇਹਦਾ ਬੇਟੇ ਦਾ ਤੁਹਾਡੇ ਦਾ ਰਿਸ਼ਤਾ ਕੀਤਾ ਸੀਗਾ, ਇਹ ਕਿਸ ਨੇ ਕੀਤਾ ਹੈ?
ਇਹ ਸਰਵਣ ਸਿੰਘ ਹੈ ਜੀ, ਡਾਕਟਰ ਸਰਵਣ ਸਿੰਘ ਬਲਾਚੌਰ ਦਾ ਜੀ। ਉਹ ਸਾਡੀ ਬਰਾਦਰੀ ਦਾ ਹੀ ਹੈ ਜੀ, ਉਹਨੇ ਰਿਸ਼ਤਾ ਕਰਾਇਆ ਸੀਗਾ ਜੀ।
ਕੀ ਉਹਨਾਂ ਨਾਲ ਕੋਈ ਸੰਪਰਕ ਕੀਤਾ ਤੁਸੀਂ?
ਹਾਂਜੀ, ਪੰਚਾਇਤ ਹੋਈ ਦੋ ਤਿੰਨ ਵਾਰੀ ਜੀ।
ਥਾਣੇ ਵੀ ਫੈਸਲਾ ਹੋਇਆ ਜੀ, ਫਿਰ ਡੀਐਸਪੀ ਚਾਂਦ ਦੇ ਵੀ ਫੈਸਲਾ ਹੋਇਆ ਜੀ। ਉਹ ਕਹਿੰਦੀ ਸੀ ਕਿ ਵੀ ਇੱਕ ਸਾਲ ਦੇ ਵਿੱਚ ਵਿੱਚ ਮੈਂ ਆਪਣੇ ਇਹਨੂੰ ਅੱਗੇ ਛੋਟੇ ਬੇਟੇ ਨੂੰ ਤੇ ਇਹਨੂੰ ਆਪਣੇ ਜਵਾਈ ਨੂੰ ਮੈਂ ਬਾਹਰ ਭੇਜ ਦਊਂਗੀ ਜੀ, ਕੁੜੀ ਮੇਰੀ ਸੱਦ ਲਊਗੀ ਜੀ। ਹੁਣ ਤਾਂ ਦੋ ਸਾਲ ਹੋ ਗਏ ਜੀ, ਨਾ ਸਾਡੇ ਪੈਸੇ ਵਾਪਸ ਕੀਤੇ ਜੀ, ਨਾ ਇਹਨਾਂ ਨੂੰ ਸੱਦਿਆ ਜੀ, ਨਾ ਇਹਨਾਂ ਨੂੰ ਫੋਨ, ਨਾ ਸਾਨੂੰ ਫੋਨ ਕਰਦੀ ਆ ਉਹ। ਉਹ ਕਿਸੇ ਨਾ ਹੋਰ ਮੁੰਡੇ ਨਾਲ ਰਹਿਣ ਲੱਗ ਪਈ ਜੀ ਉੱਥੇ England ਦੇ ਵਿੱਚ ਜੀ। ਤੇ ਹੁਣ ਪਰਚਾ ਹੋਇਆ ਜੀ ਇਹਨਾਂ ਤੇ, ਕੁਲਵਿੰਦਰ ਕੌਰ ਤੇ ਸੁਖਵਿੰਦਰ ਕੌਰ ਤੇ। ਉਹ ਅਮਰੀਕ ਸਿੰਘ ਤੇ ਪਰਚਾ ਨਹੀਂ ਹੋਇਆ। ਉਹ ਵੀ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਕੋਲ ਇੱਕ ਨੰਬਰ ਦੇ ਪੈਸੇ ਆ ਜੀ, ਮਿਹਨਤ ਮਜ਼ਦੂਰ- ਮਜ਼ਦੂਰੀ ਵਾਲੇ ਬੰਦੇ ਆ ਜੀ। ਕੁਛ ਅਸੀਂ ਇੱਥੇ ਵਿਆਜ ਤੇ ਫੜ ਕੇ ਵੀ ਪੈਸੇ ਲਾਏ ਆ ਜੀ, ਸਾਡੇ ਕੋਲ ਤਾਂ ਇੰਨੇ ਹੈ ਨਹੀਂ ਸੀਗੇ ਜੀ।
ਹੁਣ ਜਿਹੜਾ ਬੱਚਾ ਇਹ ਕੌਣ ਸੰਭਾਲ ਰਿਹਾ ਇਸ ਵੇਲੇ?
ਇਹ ਅਸੀਂ ਸੰਭਾਲਦੇ ਆ ਜੀ। ਇਹ ਇਹਨਾਂ ਇਹ ਵੀ ਆਪਣੇ ਡੈਡੀ ਕੋਲ ਵੀ ਰਹਿੰਦਾ, ਮੇਰੇ ਕੋਲ ਵੀ ਰਹਿੰਦਾ। ਮੈਂ ਹੀ ਮੈਂ ਹੀ ਜ਼ਿਆਦਾ ਕਰਕੇ ਸੰਭਾਲਦਾ ਜੀ, ਮੇਰੇ ਕੋਲ ਹੀ ਰਹਿੰਦਾ, ਪੜ੍ਹਾਉਣਾ ਪਿਆ ਜੀ ਇਹਨੂੰ ਮੈਂ।
ਕਿ
ਉਹਨੂੰ ਬੱਚੇ ਨਾਲ ਵੀ ਨਹੀਂ ਮੋਹ ਹੋਇਆ ਵੀ ਮੈਂ ਫੋਨ ਕਰ ਲਵਾਂ ਜਾਂ ਮਿਲਾਂ ਕਿੱਦਾਂ?
ਨਾ ਜੀ, ਨਾ ਨਾ ਨਾ, ਉਹ ਉਹ ਨਹੀਂ ਜੀ, ਨਹੀਂ, ਉਹ ਪਰ ਬੇਟੇ ਨੂੰ ਵੀ ਨਹੀਂ ਸਾ ਉਹ ਕਹਿੰਦੀ ਮੇਰਾ ਮਤਲਬ ਹੀ ਨਹੀਂ ਕੋਈ ਦੁਰਗਾਪੁਰ, ਮੈਂ ਆਉਣਾ ਹੀ ਨਹੀਂ ਜੀ। ਵੀ ਉਹ ਹੋਰ ਕਿਸੇ ਮੁੰਡੇ ਨੂੰ ਰਹਿਣ ਲੱਗ ਪਈ ਜੀ ਉੱਥੇ England ਦੇ ਵਿੱਚ ਜੀ।
ਅੱਛਾ, ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਵੀ ਉਹਨੂੰ ਇੱਥੇ ਲਿਆਵਾਂਗੇ ਆਪਾਂ, ਕੀ ਕਰਾਂਗੇ?
ਨਹੀਂ, ਉਹਨਾਂ ਨੇ ਤਾਂ ਹਜੇ ਤੱਕ ਕੁਛ ਨਹੀਂ, ਪਰਚਾ ਜ਼ਰੂਰ ਕਰਤਾ ਦੋ ਤੇ ਜੀ, ਇੱਕ ਤੇ ਨਹੀਂ। ਉਹ ਤੇ ਅਹ, ਅਮਰੀਕ ਸਿੰਘ ਤੇ ਉਹਦੇ ਡੈਡੀ ਤੇ ਨਹੀਂ ਕੀਤਾ ਜੀ। ਅਸੀਂ ਤਾਂ ਉਹ ਵੀ ਬੇਨਤੀ ਕਰਦੇ ਵੀ ਉੱਤੇ ਵੀ ਪਰਚਾ ਹੋਣਾ ਚਾਹੀਦਾ। ਇਹਨਾਂ ਨੇ ਪਹਿਲਾਂ ਹੀ ਆਪਣੀ ਅਹ, ਸਲਾਹ ਦੇ ਨਾਲ ਹੀ ਤਿੰਨਾਂ ਨੇ ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ ਜੀ ਪੱਚੀ ਲੱਖ ਰੁਪਏ ਦੀ ਜੀ।
ਤੇ ਹੁਣ ਇਹ ਤੁਹਾਡਾ ਜਿਹੜਾ ਕੇਸ ਹੈ, ਕਿਹਦੇ ਕੋਲ ਚੱਲ ਰਿਹਾ ਇਸ ਟਾਈਮ? ਕਿਹੜੇ ਕੌਣ ਡੀਲ ਕਰ ਰਿਹਾ ਇਹਨੂੰ?
ਇਹ ਸਿਟੀ ਥਾਣੇ ਚੱਲਦਾ ਜੀ, ਸਰਿੰ- ਅਹ, ਸੁਰਿੰਦਰ ਸਿੰਘ ਆ ਜੀ, ਉਹ ਆਪਣੇ ਰੱਤੇ ਵਾਲ ਦੇ ਹੈਗੇ ਆ ਪਤਾ ਨਹੀਂ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਕਿ ਕਈ ਨੌਜਵਾਨ ਜਿਹੜੇ ਕਿ ਵਿਦੇਸ਼ ਜਾਣ ਦੇ ਚਾਹਵਾਨ ਕਰਕੇ ਆਪਣੀ ਪਤਨੀ ਨੂੰ ਪਹਿਲਾਂ ਭੇਜਦੇ ਹਨ ਤੇ ਬਾਅਦ ਵਿੱਚ ਪੈਸੇ ਵੀ ਖਰਚਦੇ ਹਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਬੇਨਤੀ ਕਰਦੇ ਜੀ, ਕੰਨਾਂ ਨੂੰ ਹੱਥ ਲਾ ਲਿਆ ਤੇ ਇਹਨਾਂ ਨੂੰ ਵਹੁਟੀਆਂ ਨੂੰ ਏਦਾਂ ਕੱਲੀਆਂ ਨੂੰ ਨਾ ਭੇਜੋ ਜੀ। ਜੇ ਭੇਜਣਾ ਤਾਂ ਦੋਨਾਂ ਜਾਣੇ ਦੋਏ ਜਾਣੇ ਜਾਣ ਜੀ, ਫੇਰ ਫਾਇਦਾ ਆ। ਜਿਹੜੀਆਂ ਕੱਲੀਆਂ ਜਾਂਦੀਆਂ ਕੁੜੀਆਂ ਜੀ, ਉੱਥੇ ਜਾ ਕੇ ਇਹ ਗਲਤ ਕੰਮ ਕਰਦੀਆਂ, ਗਲਤ ਮੁੰਡਿਆਂ ਨਾਲ ਉੱਥੇ ਜਾ ਕੇ ਰਿਲੇਸ਼ਨ ਬਣਾ ਲੈਂਦੀਆਂ, ਉੱਥੇ ਰਹਿੰਦੀਆਂ ਜੀ, ਆਪਣੇ ਬੱਚਿਆਂ ਨੂੰ ਵੀ ਭੁੱਲ ਜਾਂਦੀਆਂ ਜੀ।